It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਆਪਾਂ ਕੁਝ ਦਿਨ ਪਹਿਲਾਂ kamal khangura, ਜੋ ਕਿ ਸਾਡੇ ਪੰਜਾਬੀ ਮਾਡਲ ਆ, ਉਹਨਾਂ ਦੀ ਬਾਇਓਗ੍ਰਾਫੀ ਆਪਣੇ ਚੈਨਲ ਤੇ ਅਪਲੋਡ ਕੀਤੀ ਸੀ, ਜਿਸ ਵਿੱਚ ਆਪਾਂ ਦੱਸਿਆ ਸੀ ਕਿ ਉਹਨਾਂ ਨੇ ਸਿਰਫ 13 ਸਾਲ ਦੀ ਉਮਰ ਵਿੱਚ ਮਾਡਲਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਦਰਸ਼ਕਾਂ ਨੇ ਮੈਸੇਜ ਸਵਾਲ ਕੀਤੇ ਸੀ ਕਿ ਇਹ ਦੱਸੋ ਕਿ ਉਹ ਇੰਨੀ ਛੋਟੀ ਉਮਰ ਵਿੱਚ ਉਹਨਾਂ ਨੇ ਮਾਡਲਿੰਗ ਸ਼ੁਰੂ ਕਰ ਦਿੱਤੀ ਸੀ, ਕਾਫੀ ਲੰਬਾ ਸਮਾਂ ਉਹਨਾਂ ਨੇ ਮਾਡਲਿੰਗ ਤੇ ਐਕਟਿੰਗ ਕੀਤੀ, ਉਹ ਅੱਜ ਵੀ ਇੰਨਾ ਕਿਵੇਂ ਫਿੱਟ ਆ? ਸੋ ਅਸੀਂ ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੀ ਫਿਟਨੈਸ ਦਾ ਮੇਨ ਸੀਕ੍ਰੇਟ ਕੀ ਆ। ਸੋ ਦੋਸਤੋ, ਆਪਾਂ ਅੱਜ ਤੁਹਾਡੇ ਨਾਲ kamal khangura ਜੀ ਦੇ ਫਿਟਨੈਸ ਦਾ ਸੀਕ੍ਰੇਟ ਸ਼ੇਅਰ ਕਰਾਂਗੇ ਤਾਂ ਜੋ ਤੁਸੀਂ ਵੀ ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ ਆਪਣੇ ਆਪ ਨੂੰ ਫਿੱਟ ਰੱਖ ਸਕੋ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੀ ਫਿਟਨੈਸ ਦਾ ਮੇਨ ਸੀਕ੍ਰੇਟ ਕੀ ਆ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ, ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਆ, ਉਹਨਾਂ ਦੀ ਫਿਟਨੈਸ ਦਾ ਮੇਨ ਸੀਕ੍ਰੇਟ ਇਹ ਆ ਕਿ ਉਹ ਰੂਟੀਨ ਵਿੱਚ ਐਕਸਰਸਾਈਜ਼ ਕਰਦੇ ਆ। ਸੋ ਐਕਸਰਸਾਈਜ਼ ਨੂੰ ਬਹੁਤ ਹੀ ਮੇਨ ਸਮਝਦੇ ਆ, ਉਹ ਡੇਲੀ ਐਕਸਰਸਾਈਜ਼ ਕਰਨ ਜਾਂਦੇ ਆ, ਜਿਸ ਨਾਲ ਬਹੁਤ ਲੰਬੇ ਸਮੇਂ ਤੋਂ ਉਹ ਫਿੱਟ ਆ, ਤੰਦਰੁਸਤ ਆ। ਜੇ ਆਪਾਂ 2 ਨੰਬਰ ਉਹਨਾਂ ਦੇ ਸੀਕ੍ਰੇਟ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ kamal khangura ਜੀ ਹਮੇਸ਼ਾ ਖੁਸ਼ ਰਹਿੰਦੇ ਆ। ਤੁਸੀਂ ਉਹਨਾਂ ਨੂੰ ਕਿਸੇ ਵੀ ਇੰਟਰਵਿਊ ਵਿੱਚ ਦੇਖੋ ਜਾਂ ਕਿਤੇ ਵੀ ਤੁਸੀਂ ਉਹਨਾਂ ਨੂੰ ਸਨੈਪਚੈਟ ਤੇ ਜਾਂ ਇੰਸਟਾਗ੍ਰਾਮ ਤੇ ਦੇਖੋ, ਜੋ ਵੀ ਉਹਨਾਂ ਦੇ ਵੀਡੀਓਜ਼ ਹੁੰਦੀਆਂ ਉਹਨਾਂ ਵਿੱਚ ਉਹ ਹਮੇਸ਼ਾ ਖੁਸ਼ ਨਜ਼ਰ ਆਉਂਦੇ ਆ। ਸੋ ਜਿਵੇਂ ਆਪਾਂ ਜਾਣਦੇ ਕਿ ਜਿਹੜਾ ਬੰਦਾ ਖੁਸ਼ ਰਹਿੰਦਾ ਉਹ ਹਮੇਸ਼ਾ ਤੰਦਰੁਸਤ ਰਹਿੰਦਾ। ਤੇ ਦੋਸਤੋ, 3 ਨੰਬਰ ਸੀਕ੍ਰੇਟ ਆ ਜੋ ਉਹ ਬਹੁਤ ਹੀ ਖਾਸ ਆ, ਕਿਉਂਕਿ ਬਹੁਤ ਘੱਟ ਲੋਕ ਉਸ ਸੀਕ੍ਰੇਟ ਨੂੰ ਫੋਲੋ ਕਰਦੇ ਆ, ਕਿਉਂਕਿ ਲੋਕ ਅੱਜਕੱਲ ਫਾਸਟ ਫੂਡ ਖਾਣਾ ਪਸੰਦ ਕਰਦੇ ਆ, ਪਰ kamal khangura ਜੀ ਦਾ ਡਾਈਟ ਪਲਾਨ ਬਹੁਤ ਡਿਫਰੈਂਟ ਆ। ਉਹ ਹਮੇਸ਼ਾ ਹੈਲਦੀ ਡਾਈਟ ਲੈਣੀ ਪਸੰਦ ਕਰਦੇ, ਜਿਸ ਕਾਰਨ ਉਹ ਫਿੱਟ ਰਹਿੰਦੇ ਆ। ਤੇ ਨੰਬਰ 4 ਤੇ ਉਹ ਹਮੇਸ਼ਾ ਪੋਜ਼ਿਟਿਵ ਥਿੰਕਿੰਗ ਰੱਖਦੇ ਆ। ਪੋਜ਼ਿਟਿਵ ਥਿੰਕਿੰਗ ਰੱਖਣ ਨਾਲ ਵੀ ਅਸੀਂ ਹਮੇਸ਼ਾ ਫਿੱਟ ਰਹਿੰਦੇ ਆ, ਤੰਦਰੁਸਤ ਰਹਿੰਦੇ ਆ। ਤੇ ਦੋਸਤੋ, ਨੰਬਰ 5 ਸੀਕ੍ਰੇਟ ਦੀ ਹੁਣ ਆਪਾਂ ਗੱਲ ਕਰਦੇ ਆ। ਤਾਂ ਦੋਸਤੋ, ਅਸੀਂ ਜਿੱਥੋਂ ਤੱਕ ਦੇਖਿਆ ਕਿ kamal khangura ਜੀ ਹਮੇਸ਼ਾ ਨੱਚਦੇ ਟੱਪਦੇ ਰਹਿੰਦੇ ਆ, ਹੱਸਦੇ ਰਹਿੰਦੇ ਆ। ਸੋ ਉਹਨਾਂ ਨੂੰ ਡਾਂਸ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ, ਉਹ ਐਜ਼ ਏ ਹੌਬੀ we dance ਕਰਦੇ ਆ। ਸੋ ਆਪਾਂ ਉਹਨਾਂ ਨੂੰ ਦੇਖ ਸਕਦੇ ਆ ਕਿ ਉਹ ਬਹੁਤ ਸਾਰੀਆਂ ਡਾਂਸ ਵੀਡੀਓਜ਼ ਵੀ ਆਪਣੇ ਇੰਸਟਾਗ੍ਰਾਮ ਤੇ, ਸਨੈਪਚੈਟ ਤੇ ਜਾਂ ਫੇਸਬੁੱਕ ਤੇ ਅਪਲੋਡ ਕਰਦੇ ਰਹਿੰਦੇ ਆ। ਸੋ ਡਾਂਸ ਵੀ ਇੱਕ ਤਰ੍ਹਾਂ ਦੀ ਐਕਸਰਸਾਈਜ਼ ਆ। ਬਾਕੀ ਦੋਸਤੋ, ਜਦੋਂ ਆਪਾਂ ਆਪਣੀ ਹੌਬੀ ਨੂੰ ਫੋਲੋ ਕਰਦੇ ਆ, ਆਪਾਂ ਉਸ ਨੂੰ ਇੰਜੋਏ ਕਰਦੇ ਆ, ਤਾਂ ਇਸ ਨਾਲ ਸਾਡਾ ਡਿਪਰੈਸ਼ਨ, ਟੈਨਸ਼ਨ ਬਿਲਕੁਲ ਦੂਰ ਹੋ ਜਾਂਦੀ ਹੈ ਤੇ ਅਸੀਂ ਹਮੇਸ਼ਾ ਖੁਸ਼ ਰਹਿੰਦੇ ਆ, ਤੰਦਰੁਸਤ ਰਹਿੰਦੇ ਆ। ਸੋ kamal khangura ਜੀ ਵੀ ਡਾਂਸ ਕਰਨਾ ਪਸੰਦ ਕਰਦੇ ਆ, ਜਿਸ ਕਾਰਨ ਉਹ ਹਮੇਸ਼ਾ ਫਿੱਟ ਰਹਿੰਦੇ ਆ, ਤੰਦਰੁਸਤ ਰਹਿੰਦੇ ਆ।
Pakada, doe het voor me, draai met je tralalalala. Bananana, Sexy mama ma.
ਸੋ ਦੋਸਤੋ, ਇਹ ਸੀ kamal khangura ਜੀ ਦਾ ਫਿਟਨੈਸ ਸੀਕ੍ਰੇਟਸ। ਇਹਨਾਂ ਨੂੰ ਫੋਲੋ ਕਰਕੇ ਉਹ ਫਿਟ ਰਹਿੰਦੇ ਆ। ਤਾਂ ਆਪਾਂ ਜਾਣਦੇ ਆ ਕਿ ਬਹੁਤ ਲੰਬੇ ਸਮੇਂ ਤੋਂ ਉਹ ਫਿਲਮ ਇੰਡਸਟਰੀ ਵਿੱਚ ਆ, ਮਿਊਜ਼ਿਕ ਵੀਡੀਓਜ਼ ਵਿੱਚ ਆਉਂਦੇ ਆ, ਪਰ ਜਿਸ ਤਰ੍ਹਾਂ ਉਹ 13 ਸਾਲ ਦੇ ਸੀ ਉਸ ਤਰ੍ਹਾਂ ਹੀ ਉਹ ਅੱਜ ਨਜ਼ਰ ਆਉਂਦੇ ਆ। ਸੋ ਬਹੁਤ ਹੀ ਵੱਡੀ ਗੱਲ ਆ। ਸੋ ਦੋਸਤੋ, ਆਪਾਂ ਤਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ kamal khangura ਜੀ ਇਸੇ ਤਰ੍ਹਾਂ ਫਿਟ ਰਹਿਣ, ਤੰਦਰੁਸਤ ਰਹਿਣ, ਵਾਹਿਗੁਰੂ ਜੀ ਨੂੰ ਲੰਮੀ ਉਮਰ ਬਖਸ਼ੇ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤੇ ਤੁਸੀਂ kamal khangura ਜੀ ਦੇ ਪੱਕੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਦੇ ਨੀਚੇ ਕਮੈਂਟ ਵਿੱਚ ਲਿਖੋ ਪੱਕੇ ਫੈਨ kamal khangura ਜੀ ਦੇ। ਤੇ ਦੋਸਤੋ, ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ kamal khangura ਜੀ ਦੇ ਫਿਟਨੈਸ ਸੀਕ੍ਰੇਟ ਜਾਣ ਸਕਣ ਤੇ ਆਪਣੇ ਆਪ ਨੂੰ ਫਿਟ ਰੱਖ ਸਕਣ। ਤੇ ਅੰਤ ਵਿੱਚ ਦੋਸਤੋ, ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਲੈ ਕੇ ਆਉਂਦਾ ਰਹਿਣਾ। ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।